ਸਾਰਿਆਂ ਨੂੰ ਕੈਸ਼ ਪ੍ਰਾਈਜ਼ 75,000 ਰੁਪਏ। ਜੈ ਮਾਤਾ ਦੀ ਦੋਸਤੋ, 16 16 16, 3 ਦਿਨ ਹੋ ਗਏ ਲਗਾਤਾਰ 16 ਹੀ 16 ਹੋਈ ਜਾਂਦੀ ਹੈ ਜੀ। ਰੰਗ ਵੀ ਅਲਟਰਾ ਮਰੀਨ ਹੀ ਵਿਕ ਰਿਹਾ ਹੈ, ਬਹੁਤ ਜ਼ਿਆਦਾ ਕਲਰ ਦੀ ਡਿਮਾਂਡ ਹੈ ਔਰ ਇੱਕ ਵੀ ਕਸਟਮਰ ਨੂੰ ਆਪਾਂ ਨੇ ਵਾਪਸ ਨਹੀਂ ਕੀਤਾ, ਨਾ ਕਿਸੇ ਤੋਂ ਲਿਆ ਕੋਈ ਬਲੈਕ। ਇਹਨਾਂ ਨੂੰ ਦਿੱਤਾ ਕੈਸ਼ 75,000 ਰੁਪਏ ਦਾ। ਸਵੇਰ ਦੇ 5-6 ਫੋਨ ਵੇਚੇ ਨੇ, ਸਾਰਿਆਂ ਨੂੰ ਕੈਸ਼ ਪ੍ਰਾਈਜ਼ 75,000 ਰੁਪਏ। ਔਰ ਇਹ ਆਏ ਨੇ ਵੀਰ ਰੰਗੀਆਂ ਤੋਂ ਗਿੱਲ ਸਾਹਿਬ, ਸੌਰਵ ਔਰ ਆਕਾਸ਼। ਬਹੁਤ ਹੀ ਨਾਈਸ, ਬਹੁਤ ਹੀ ਵਧੀਆ। ਲਗਭਗ ਡੇਲੀ ਦੇ 12 ਤੋਂ ਲੈ ਕੇ 15 ਫੋਨਾਂ ਦੀ ਸੇਲ ਹੈ ਜੀ 16 ਦੀ। ਫੱਟੇ ਚੱਕੀ ਜਾਂਦੇ ਆ ਮਲੌਦ ਦੇ ਵਿੱਚ। ਬਾਕੀ ਇਹਨਾਂ ਤੋਂ ਪੁੱਛਾਂਗੇ ਇੱਥੇ ਆ ਕੇ ਕਿਵੇਂ ਲੱਗਿਆ। ਜਿਹੜੀ ਗੱਲ ਮੈਂ ਕਰੀ ਹੈ ਇਹ ਸਹੀ ਹੈ, ਮਤਲਬ 75,000 ਦਾ ਹੀ ਮਿਲਿਆ ਤੁਹਾਨੂੰ? ਦੱਸੋ ਜੀ।
ਬਿਲਕੁਲ ਜੀ ਬਿਲਕੁਲ, ਆਫ ਕੋਰਸ ਜੋ ਸਰ ਨੇ ਕਿਹਾ ਜੀ ਉਹੀ ਸਾਨੂੰ ਮਿਲਿਆ। ਅਸੀਂ ਬਹੁਤ ਸੈਟੀਸਫਾਈ ਹਾਂ ਇੱਥੋਂ।
ਸੈਟੀਸਫਾਈਡ?
ਬਿਲਕੁਲ ਜੀ ਬਿਲਕੁਲ।
ਹਾਂਜੀ ਗਿੱਲ ਸਾਹਿਬ, ਤੁਸੀਂ ਵੀ ਦੱਸੋ ਜੀ।
ਬਿਲਕੁਲ ਜੀ ਬਿਲਕੁਲ, ਸਹੀ ਰੇਟ।
ਬਿਲਕੁਲ ਓਕੇ ਜੀ।
ਓਕੇ ਜੀ, ਓਕੇ।
ਆਕਾਸ਼ ਦੀ ਗ੍ਰੇਟ।
ਜਮਾਂ ਹੀ ਓਕੇ ਹੈ ਜੀ।
ਜਮਾਂ ਹੀ। ਔਰ ਫੋਨ ਵੀ ਇਹਨਾਂ ਨੇ ਦੋ ਲਏ ਨੇ ਜੀ, ਇੱਕ ਛੱਡੋ ਦੋ ਲੈ ਲਏ। ਕਹਿੰਦੇ ਪਾਪਾ ਵਾਸਤੇ ਵੀ ਫੋਨ ਲੈਣਾ। F15 super AMOLED ਦੇ ਵਿੱਚ ਦਿੱਤਾ ਇਹਨਾਂ ਨੂੰ, ਇਹਨਾਂ ਦੇ ਫਾਦਰ ਸਾਹਿਬ ਲਈ। ਜੈ ਮਾਤਾ ਦੀ ਜੀ।